Australia ਵਾਲੀ ਜਿਹੜੀ ਪੰਚੀ ਦੀ ਚੋਣ ਆ, ਇਹ ਲੜਨ ਦਾ ਕਿਵੇਂ ਫੈਸਲਾ ਲਿਆ?
ਤੇ ਇਹੀ ਸੋਚਿਆ ਸੀ ਕਿ ਮੈਂ ਇੱਕ ਵਾਰੀ ਉਹ 'ਚ ਖੜੀਏ ਤੇ ਆਪਣੀ ਆਵਾਜ਼ ਲੋਕਾਂ ਤੱਕ ਲੈ ਕੇ ਜਾਈਏ ਤੇ ਲੋਕਾਂ ਦੀਆਂ ਜੋ ਵੀ ਮੁਸ਼ਕਲਾਂ ਐਟਲੀਸਟ ਕੌਂਸਲ ਤੱਕ ਪਹੁੰਚਣ ਤੇ ਸੀ, ਫਿਰ ਜਾ ਕੇ ਉਹਨਾਂ ਨੂੰ ਹੱਲ ਕਰਨ ਦਾ ਵੀ ਅੱਗੇ ਕਦਮ ਚੁੱਕੀਏ।
ਹੂੰ ਜੀ ਜੀ ਮੈਨੂੰ ਲੱਗਦਾ ਕਿ ਰੀਅਲ ਸਟੇਟ ਵਾਲਿਆਂ ਨੂੰ ਵੈਸੇ ਇਹਦਾ ਥੋੜ੍ਹਾ ਜਿਹਾ ਜ਼ਿਆਦਾ ਪਤਾ ਹੁੰਦਾ ਵੀ ਕਿਹੜੀ ਚੀਜ਼ ਇੱਥੇ ਕਦੋਂ ਆਉਣੀ ਆ, ਕਿਹੜੀ ਜਿਹੜਾ ਕਿ ਕਿਹੜੀਆਂ ਸਮੱਸਿਆਵਾਂ ਨੇ, ਕਿਹੜੀ ਸੜਕ ਕਦੋਂ ਬਣਨੀ ਆ, ਇਹ ਚੀਜ਼ਾਂ ਦਾ ਵੀ ਪਤਾ ਲੱਗਦਾ ਰਹਿੰਦਾ ਹੈਗਾ।
ਦੂਜਿਆਂ ਨਾਲੋਂ ਤਾਂ ਥੋੜ੍ਹਾ ਜਿਹਾ ਜ਼ਿਆਦਾ ਪਤਾ ਲੱਗਦਾ ਹੀ ਹੈ, ਕਿਉਂਕਿ ਕੌਂਸਲ ਦੇ ਵਿੱਚ ਆਪਾਂ ਮੋਸਟਲੀ ਜਾਂਦੇ ਰਹਿੰਦੇ ਹਾਂ, ਉਹਨਾਂ ਤੋਂ ਸਮਝ ਆਉਂਦਾ ਕਿ ਕੀ ਆ ਰਿਹਾ, ਕੀ ਨਹੀਂ ਆ ਰਿਹਾ।
ਹੂੰ ਹੂੰ ਜੀ।
ਤੇ ਹਾਂਜੀ, ਆਮ ਲੋਕਾਂ ਨਾਲੋਂ ਥੋੜ੍ਹਾ ਜਿਹਾ ਜ਼ਿਆਦਾ, ਕੋਈ ਜ਼ਿਆਦਾ ਵੀ ਨਹੀਂ, ਪਰ ਥੋੜ੍ਹਾ ਜਿਹਾ ਇੱਕ ਅੱਧਾ ਪਰਸੈਂਟ ਥੋੜ੍ਹਾ ਜਿਹਾ ਪਤਾ ਹੁੰਦਾ।
ਕਿਹੜੇ ਪੰਜ ਮੁੱਦੇ ਆ ਜਿਹਨੂੰ ਲੈ ਕੇ ਇੰਦਰਵੀਰ ਸਿੰਘ ਇਸ ਚੋਣ ਮੈਦਾਨ ਦੇ ਵਿੱਚ?
ਤੇ ਜਿੱਦਾਂ ਹੀ ਆਫ ਦਾ ਕੈਮਰੇ ਵੀ ਗੱਲ ਕਰਦੇ ਵੀ, ਮੈਂ ਕਹਿੰਦਾ ਕਿ ਉਹ ਜਿਹੜੇ ਜਿੱਦਾਂ ਇੰਡੀਆ ਦੇ ਕਰਦੇ ਹੁੰਦੇ ਨਾ, ਆਹ ਵੀ ਹੱਲ ਕਰਾ ਦਾਂਗੇ, ਆਹ ਵੀ ਹੱਲ ਕਰਾ ਦਾਂਗੇ।
ਹਾਂਜੀ
ਇਹ ਹੱਲ ਕਰਾਉਣੇ ਇੰਨੀ ਜ਼ਿਆਦਾ ਮਤਲਬ ਕਿ ਸੌਖਾ ਕੰਮ ਹੈ ਨਹੀਂ ਹੈ।
ਜੀ।
ਜਿੰਨੇ ਆਪਣੇ ਹੋਰ ਵੀ ਸਾਰੇ ਕੈਂਡੀਡੇਟ ਖੜ੍ਹੇ ਆ, ਸਾਰੇ ਇਹੀ ਕਹਿੰਦੇ ਆਪਾਂ ਹੱਲ ਕਰਾ ਦਾਂਗੇ।
ਹੂੰ
ਹਜੇ ਤੱਕ ਤਾਂ ਸਾਡਾ ਇਹੀ ਹੈ ਕਿ ਇੱਕ ਵੀ ਇੰਡੀਅਨ ਹੱਲੇ ਪੂਰੇ ਵਿਕਟੋਰੀਆ ਦੇ ਵਿੱਚ ਹੈ ਨਹੀਂ।
ਹੂੰ
ਮੈਂ ਕਿਹਾ ਕਿ ਹੁਣ ਜਿਹੜਾ ਇਸ ਟਾਈਮ ਕਾਉਂਸਲਰ ਆ ਉਹ ਕੌਣ ਆ ਤੇ ਤੁਸੀਂ ਉਹਨੂੰ ਕਿੰਨੀ ਵਾਰੀ ਮਿਲੇ ਆ?
ਹਾਂਜੀ ਹਾਂਜੀ
ਉਹ ਸਪੀਚਲੈਸ ਹੋ ਗਈ, ਕਹਿੰਦੀ ਕਿ ਮੈਨੂੰ ਪਤਾ ਨਹੀਂ ਕਹਿੰਦੀ ਕੌਣ ਆ। ਮੈਂ ਕਿਹਾ ਚਲੋ ਨਹੀਂ ਹੋ ਸਕਦਾ ਨਾ ਪਤਾ ਹੋਵੇ, ਪਰ ਤੁਹਾਨੂੰ ਕਦੀ ਮਿਲੀ ਹੋ?
ਜੀ ਹਾਂਜੀ ਹਾਂਜੀ।
ਕਹਿੰਦੇ ਨਹੀਂ ਸਾਨੂੰ ਕਦੇ ਮਿਲੀ। ਮੈਂ ਕਿਹਾ ਮੈਂ ਇੰਨਾ ਸ਼ੋਰ ਕਰ ਸਕਦਾ ਕਿ ਮੇਰੇ ਕੋਲ ਉਹਦੇ ਨਾਲੋਂ ਜ਼ਿਆਦਾ ਟਾਈਮ ਹੋਣਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। Sea7 Australia ਤੁਸੀਂ ਜੁੜੇ ਹੋਏ ਹੋ। ਇਸ ਮੌਕੇ ਜਿੱਥੇ ਵੀ ਪੰਜਾਬੀ ਵੱਸਦੇ ਆ, ਚਾਹੇ ਉਹ ਪੰਜਾਬ 'ਚ ਵੱਸਦੇ ਆ, ਚਾਹੇ ਆਸਟ੍ਰੇਲੀਆ 'ਚ ਵੱਸਦੇ ਆ, ਸੋ ਇਲੈਕਸ਼ਨ ਦਾ ਜਿਹੜਾ ਕਹਿ ਸਕਦੇ ਆ ਕਿ ਬੁਖਾਰ ਚੜ੍ਹਿਆ ਹੋਇਆ। ਜੇਕਰ ਪੰਜਾਬ 'ਚ ਸਰਪੰਚੀ ਦੀਆਂ ਪੰਚਾਇਤੀ ਚੋਣਾਂ ਹੋ ਰਹੀਆਂ ਤੇ ਆਸਟ੍ਰੇਲੀਆ 'ਚ ਕੌਂਸਲ ਦੀ ਇਲੈਕਸ਼ਨ ਹੋ ਰਹੇ ਨੇ। ਇੱਥੇ ਵੀ ਕੌਂਸਲ ਦੀ ਇਲੈਕਸ਼ਨ ਦੇ ਵਿੱਚ ਪੰਜਾਬੀਆਂ ਦੀ ਕਾਫੀ ਵੱਡੀ ਇਨਵੋਲਵਮੈਂਟ ਆ, ਕਾਫੀ ਵੱਡੀ ਤਾਦਾਦ ਦੇ ਵਿੱਚ ਪੰਜਾਬੀ ਕੈਂਡੀਡੇਟ ਖੜੇ ਹੋਏ ਆ। ਜਿੰਨੇ ਕੁ ਵੀ ਸਾਡਾ ਰਾਬਤਾ ਹੋ ਰਿਹਾ ਪੰਜਾਬੀ ਉਮੀਦਵਾਰਾਂ ਨਾਲ, ਅਸੀਂ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ, ਕਿਹੜੇ ਮੁੱਦਿਆਂ ਨੂੰ ਲੈ ਕੇ ਉਹ ਚੋਣ ਲੜ ਰਹੇ ਆ, ਕਿਹੜਾ ਉਹਨਾਂ ਦਾ ਏਜੰਡਾ ਹੈਗਾ। ਇਸੇ ਤਹਿਤ ਅੱਜ ਫੇਰ ਸਾਡੇ ਨਾਲ ਇੰਦਰਵੀਰ ਸਿੰਘ ਨੇ, ਜਿਹੜੇ ਕਿ ਇੰਦਰ ਘੁੰਮਣ ਦੇ ਨਾਂ ਨਾਲ ਜਾਣੇ ਜਾਂਦੇ ਨੇ। ਹਾਲਾਂਕਿ ਰੀਅਲ ਸਟੇਟ ਦੇ ਵਿੱਚ ਕੰਮ ਕਰਦੇ ਨੇ ਕਾਫੀ ਲੰਮੇ ਸਮੇਂ ਤੋਂ, ਬੈਵਰੇਜ ਰਹਿੰਦੇ ਨੇ ਤੇ ਬੈਵਰੇਜ ਵੋਲਨ ਦੇ ਸਾਊਥ ਵਾਰਡ ਤੋਂ ਆਪਣੀ ਕਿਸਮਤ ਅਜਮਾਈ ਕਰ ਰਹੇ ਆ। ਉਹਨਾਂ ਨਾਲ ਗੱਲਬਾਤ ਕਰਦੇ ਆ, ਉਹਨਾਂ ਦਾ ਚੋਣ ਮੁੱਦਾ ਕੀ ਆ, ਉਹ ਕਿਉਂ ਇਸ ਇਲੈਕਸ਼ਨ ਦੇ ਵਿੱਚ ਭਾਗ ਲੈ ਰਹੇ ਨੇ ਤੇ ਕੀ ਸੋਚਦੇ ਨੇ। ਇੰਦਰਵੀਰ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਜੀ ਆਇਆਂ ਨੂੰ Sea7 Australia ਦੇ ਉੱਤੇ।
Thank you ਭਾਜੀ ਮੈਨੂੰ ਮੌਕਾ ਦੇਣ ਲਈ ਤੇ ਮੈਂ ਆਪਣੀ ਆਵਾਜ਼ ਆਪਣੀ ਬੇਬਰੀ ਤੇ ਬੋਲਣ ਦੇ ਲੋਕਾਂ ਅੱਗੇ ਰੱਖ ਸਕਾਂ।
ਜੀ। ਮੈਨੂੰ ਦੱਸੋ ਵੀ ਤੁਸੀਂ ਫਿਰ ਜਿੱਦਾਂ ਕਹਿੰਦੇ ਹੁੰਦੇ ਨੇ ਵੀ ਆਸਟ੍ਰੇਲੀਆ ਵਾਲੀ ਜਿਹੜੀ ਪੰਚੀ ਦੀ ਚੋਣ ਆ, ਇਹ ਲੜਨ ਦਾ ਕਿਵੇਂ ਫੈਸਲਾ ਲਿਆ?
ਵੀ ਮੈਂ ਦੇਖ ਰਿਹਾ ਸੀ ਕਿ ਕਾਫੀ ਚਿਰ ਤੋਂ ਹੀ ਇੱਥੇ ਲੋਕੀ ਖੋਲ ਪੰਜਾਬੀ ਖਲੋ ਰਿਹਾ, ਕੋਈ ਜਿੱਤ ਵੀ ਨਹੀਂ ਰਿਹਾ, ਪਰ ਮੈਂ ਦੇਖਿਆ ਕਿ ਬੇਵਰੇਜ ਦਾ ਆਪਾਂ ਰਹਿੰਦੇ ਨੂੰ ਹੋ ਗਏ ਮੈਨੂੰ ਪੰਜ ਸਾਲ, ਤੇ ਬਹੁਤ ਹੀ ਲੋਕਾਂ ਦੀਆਂ ਨਾ ਮੁਸ਼ਕਲਾਂ ਸੀਗੀਆਂ, ਜਿਹੜੇ ਆਪਾਂ ਬਜ਼ੁਰਗਾਂ ਨੂੰ ਮਿਲਦੇ ਹਾਂ, ਕਮਿਊਨਿਟੀ 'ਚ ਵਿਚਰਦੇ ਹਾਂ, ਤੇ ਰੀਅਲ ਸਟੇਟ ਦੇ ਹੋਣ ਨਾਤੇ ਕਈ ਲੋਕੀ ਸਾਡੇ ਤੋਂ ਆ ਕੇ ਵੀ ਆਪਣੀਆਂ ਤਕਲੀਫਾਂ ਦੱਸਦੇ ਵੀ ਹੈ ਆ।
ਜੀ ਜੀ। ਹੂੰ ਹੂੰ
ਤੇ ਇਹੀ ਸੋਚਿਆ ਸੀ ਕਿ ਮੈਂ ਇੱਕ ਵਾਰੀ ਖੜੀਏ ਤੇ ਆਪਣੀ ਆਵਾਜ਼ ਲੋਕਾਂ ਤੱਕ ਲੈ ਕੇ ਜਾਈਏ ਤੇ ਲੋਕਾਂ ਦੀਆਂ ਜੋ ਵੀ ਮੁਸ਼ਕਲਾਂ ਐਟਲੀਸਟ ਕੌਂਸਲ ਤੱਕ ਪਹੁੰਚਣ ਤੇ ਸੀ, ਤੇ ਫਿਰ ਜਾ ਕੇ ਉਹਨਾਂ ਨੂੰ ਹੱਲ ਕਰਨ ਦਾ ਵੀ ਅੱਗੇ ਕਦਮ ਚੁੱਕੀਏ।
ਹੂੰ ਜੀ ਜੀ। ਮੈਨੂੰ ਲੱਗਦਾ ਕਿ ਰੀਅਲ ਸਟੇਟ ਵਾਲਿਆਂ ਨੂੰ ਵੈਸੇ ਇਹਦਾ ਥੋੜ੍ਹਾ ਜਿਹਾ ਜ਼ਿਆਦਾ ਪਤਾ ਹੁੰਦਾ ਵੀ ਕਿਹੜੀ ਚੀਜ਼ ਇੱਥੇ ਕਦੋਂ ਆਉਣੀ ਆ, ਕਿਹੜੀ ਜਿਹੜਾ ਕਿ ਕਿਹੜੀਆਂ ਸਮੱਸਿਆਵਾਂ ਨੇ, ਕਿਹੜੀ ਸੜਕ ਕਦੋਂ ਬਣਨੀ ਆ, ਇਹ ਚੀਜ਼ਾਂ ਦਾ ਵੀ ਪਤਾ ਲੱਗਦਾ ਰਹਿੰਦਾ ਹੈਗਾ।
ਹਾਂਜੀ ਬਾਈ ਜੀ, ਥੋੜ੍ਹਾ ਜਿਹਾ ਤੇ ਦੂਜਿਆਂ ਨਾਲੋਂ ਤਾਂ ਥੋੜ੍ਹਾ ਜਿਹਾ ਜ਼ਿਆਦਾ ਪਤਾ ਲੱਗਦਾ ਹੀ ਹੈ, ਕਿਉਂਕਿ ਕੌਂਸਲ ਦੇ ਵਿੱਚ ਆਪਾਂ ਮੋਸਟਲੀ ਜਾਂਦੇ ਰਹਿੰਦੇ ਹਾਂ, ਉਹਨਾਂ ਤੋਂ ਸਮਝ ਆਉਂਦਾ ਕਿ ਕੀ ਆ ਰਿਹਾ ਕੀ ਨਹੀਂ ਆ ਰਿਹਾ।
ਹਾਂਜੀ। ਹੂੰ ਹੂੰ ਜੀ
ਤੇ ਹਾਂਜੀ, ਆਮ ਲੋਕਾਂ ਨਾਲੋਂ ਥੋੜ੍ਹਾ ਜਿਹਾ ਜ਼ਿਆਦਾ, ਕੋਈ ਜ਼ਿਆਦਾ ਵੀ ਨਹੀਂ ਪਰ ਥੋੜ੍ਹਾ ਜਿਹਾ ਇੱਕ ਅੱਧਾ ਪਰਸੈਂਟ ਥੋੜ੍ਹਾ ਜਿਹਾ ਪਤਾ ਹੁੰਦਾ ਹੀ ਆ।
ਜੀ। ਹੁਣ ਮੈਨੂੰ ਇਹ ਦੱਸੋ ਕਿ ਤੁਹਾਡੇ ਕਿਹੜੇ ਪੰਜ ਮੁੱਦੇ ਆ ਜਿਹਨੂੰ ਲੈ ਕੇ ਇੰਦਰਵੀਰ ਸਿੰਘ ਇਸ ਚੋਣ ਮੈਦਾਨ ਦੇ ਵਿੱਚ ਨੇ?
ਮੁੱਦੇ ਜਿੱਦਾਂ ਹੀ ਆਫ ਦਾ ਕੈਮਰੇ ਵੀ ਗੱਲ ਕਰਦੇ ਵੀ ਮੈਂ ਕਹਿੰਦਾ ਕਿ ਉਹ ਜਿਹੜੇ ਜਿੱਦਾਂ ਇੰਡੀਆ 'ਚ ਕਰਦੇ ਹੁੰਦੇ ਨਾ, ਆਹ ਵੀ ਹੱਲ ਕਰਾ ਦਾਂਗੇ, ਆਹ ਵੀ ਹੱਲ ਕਰਾ ਦਾਂਗੇ।
ਹਾਂਜੀ
ਕਿ ਹੱਲ ਕਰਾਉਣੇ ਇੰਨੀ ਜ਼ਿਆਦਾ ਮਤਲਬ ਕਿ ਸੌਖਾ ਕੰਮ ਹੈ ਨਹੀਂ।
ਜੀ।
ਜਿੰਨੇ ਆਪਣੇ ਹੋਰ ਵੀ ਸਾਰੇ ਕੈਂਡੀਡੇਟ ਖੜ੍ਹੇ ਆ, ਸਾਰੇ ਇਹੀ ਕਹਿੰਦੇ ਆਪਾਂ ਹੱਲ ਕਰਾ ਦਾਂਗੇ।
ਹੂੰ
ਹਜੇ ਤੱਕ ਤਾਂ ਸਾਡਾ ਇਹੀ ਹੈ ਕਿ ਇੱਕ ਵੀ ਇੰਡੀਅਨ ਹੱਲੇ ਪੂਰੇ ਵਿਕਟੋਰੀਆ ਦੇ ਵਿੱਚ ਹੈ ਨਹੀਂ ਆ ਕੌਂਸਲਰ, ਠੀਕ ਹੈ ਜੀ, ਜਿੰਨੀ ਮੈਨੂੰ ਨੌਲੇਜ ਆ।
ਹੂੰ ਜੀ ਜੀ ਜੀ।
ਤੇ ਹਜੇ ਤੱਕ ਤਾਂ ਇਹੀ ਹੈ ਕਿ ਉਹਨਾਂ ਨੂੰ ਸਾਡੀਆਂ ਮੁਸ਼ਕਲਾਂ ਹੀ ਪਤਾ ਲੱਗ ਸਕਣ ਕਿ ਸਾਡੀ ਕਮਿਊਨਿਟੀ ਦੇ ਮੁਸ਼ਕਲਾਂ ਹੈ ਕੀ ਹੈ।
ਹੂੰ ਹੂੰ
ਇੱਕ ਵਾਰੀ ਉੱਥੇ ਸਾਡਾ ਆਪਾਂ ਰੀਪ੍ਰਜ਼ੈਂਟੇਟਿਵ ਉੱਥੇ ਹੋਈਏ, ਉੱਥੇ ਦੱਸ ਸਕੀਏ ਕਿ ਸਾਡੀ ਕਮਿਊਨਿਟੀ ਦੀ ਆਹ ਮੁਸ਼ਕਲਾਂ ਹੈ ਆ, ਹੱਲ ਕਰਨੀਆਂ ਤੇ ਮੈਨੂੰ ਲੱਗਦਾ ਕਿ ਅੱਗੇ ਬਹੁਤ ਟਾਈਮ ਲੱਗਣਾ ਆ।
ਹੂੰ ਜਾਣੀ ਉਹਦਾ ਕਹਿਣ ਦਾ ਭਾਵ ਹੈ ਕਿ ਆਵਾਜ਼ ਬੁਲੰਦ ਕਰਨੀ ਉੱਥੇ, ਜਿੱਦਾਂ ਆਪਾਂ ਕਹਿੰਦੇ ਹੁੰਦੇ ਆ ਕਿ ਪਾਰਲੀਮੈਂਟ ਦੇ ਵਿੱਚ ਜਾ ਕੇ ਮੈਂਬਰ ਪਾਰਲੀਮੈਂਟ ਵੱਲੋਂ ਬੋਲਣਾ।
ਹਾਂਜੀ ਭਾਈ,
ਭਗਵੰਤ ਮਾਨ ਹੋਰੀ ਇਸੇ ਸਿਰ ਤੇ ਮੁੱਖ ਮੰਤਰੀ ਬਣ ਗਏ ਕਿ ਮੈਂ ਸਾਢੇ ਸੱਤ ਸਾਲ ਪਾਰਲੀਮੈਂਟ ਦੇ ਵਿੱਚ ਬੋਲਦਾ ਰਿਹਾ, ਚਾਹੇ ਹੁਣ ਜਾ ਕੇ ਉਹਨਾਂ ਦਾ ਭੂਪੜਾਸ ਹੋ ਗਿਆ, ਆਪਾਂ ਨੂੰ ਪਤਾ ਸਾਰਾ ਹੈ ਨਾ ਜੀ। ਪਰ ਫਿਰ ਵੀ ਜਿਹੜਾ ਕਹਿ ਸਕਦੇ ਵੀ ਉੱਥੇ ਜਾ ਕੇ ਇੱਕ ਬੋਲਣ ਵਾਲੀ ਆਵਾਜ਼ ਤਾਂ ਚਾਹੀਦੀ ਹੈ ਨਾ, ਜਿਹੜੀ ਜਿਹੜੀ ਸਾਡੀ ਭਾਸ਼ਾ ਦੇ ਲੋਕਾਂ ਦਾ ਫੀਡਬੈਕ ਲੈ ਕੇ ਉਹਨਾਂ ਦੀ ਗੱਲਬਾਤ ਉੱਥੇ ਰੱਖ ਸਕੇ।
ਹਾਂਜੀ।
ਕਿਉਂਕਿ ਕਈ ਵਾਰੀ ਕੀ ਜਿੱਦਾਂ ਹੁਣ ਜਿਹੜੇ ਇੱਥੋਂ ਦੇ ਵਾਈਡਰ ਕਮਿਊਨਿਟੀ ਤੋਂ ਜਿਹੜੇ ਚੁਣੇ ਜਾਂਦੇ ਆ ਖਾਸ ਤੌਰ ਤੇ ਕਾਉਂਸਲਰ, ਤਾਂ ਉਹਨਾਂ ਦਾ ਕੀ ਹੁੰਦਾ ਕਿ ਉਹਨਾਂ ਤੱਕ ਸਾਡਾ ਫੀਡਬੈਕ ਹੀ ਨਹੀਂ ਜਾਂਦਾ, ਲੈਂਗੁਏਜ ਬੈਰੀਅਰ ਵੀ ਰਹਿੰਦੇ ਆ ਕੋਈ, ਜਾਂ ਅਸੀਂ ਕਮਿਊਨੀਕੇਟ ਕਰਨ ਦੇ ਵਿੱਚ ਵੀ ਹਿਚਕਚਾਉਂਦੇ ਆ। ਜੇ ਹੁਣ ਕੋਈ ਸਾਡਾ ਆਪਦਾ ਬੰਦਾ ਮਤਲਬ ਜਿੱਤੂਗਾ, ਉਹਨੂੰ ਜਾ ਕੇ ਆਪਾਂ ਠੋਕ ਕੇ ਕਹਿ ਤਾਂ ਸਕਦੇ ਹਾਂ ਵੀ ਬਾਈ ਜੀ ਆਹ ਸਮੱਸਿਆ ਵਾ, ਇਹਦੀ ਗੱਲ ਤਾਂ ਰੱਖੋ ਤੁਸੀਂ।
ਹੂੰ ਹੂੰ ਬਈ ਸਾਡੇ ਇੱਥੇ ਨਾ ਮਿੰਟਨ ਹੈਗਾ ਸਟੇਟ ਹੈਗੀ ਹੈ, ਉੱਥੇ ਨਾ ਜਦੋਂ ਕੌਂਸਲ ਨੇ ਜਦੋਂ ਉੱਥੇ ਜਦੋਂ ਡਿਵੈਲਪਮੈਂਟ ਹੁੰਦੀ ਪਈ ਸੀ, ਉਹਨਾਂ ਨੇ ਪਾਰਕ ਅਨਾਉਂਸ ਕੀਤਾ ਤੇ ਪਾਰਕ ਬਣਨਾ ਆ।
ਹਾਂਜੀ। ਹੂੰ ਹਾਂਜੀ ਹਾਂਜੀ ਜੀ।
ਤੇ ਜਦੋਂ ਮੈਂ ਹੁਣ ਡੋਰ ਨੋਕ ਕਰਦਾ ਪਿਆ, ਉਹਨਾਂ ਨੂੰ ਮਿਲਿਆ ਜਾ ਕੇ, ਉਹ ਕਹਿੰਦੇ ਪਾਰਕ ਇੱਥੇ ਹੁਣ ਬਣ ਹੀ ਨਹੀਂ ਰਿਹਾ,
ਜੀ। ਅੱਛਾ, ਜਾਣੀ ਕਿ ਪਲਾਨ ਚੇਂਜ ਹੋ ਗਿਆ।
ਪਲਾਨ ਚੇਂਜ ਹੋ ਗਿਆ। ਤੇ ਜਿਹੜੇ ਗੋਰੇ ਸੀਗੇ ਜਿਹੜੇ ਉੱਥੇ ਰਹਿੰਦੇ ਆ, ਉਹਨਾਂ ਨੇ ਵੀ ਗੱਲਾਂ ਹੋਈਆਂ, ਉਹ ਕਹਿੰਦੇ ਅਸੀਂ ਕੌਂਸਲ ਤੱਕ ਜਾਣਾ ਚਾਹੁੰਦੇ ਆ, ਸਾਨੂੰ ਇਹ ਨਹੀਂ ਪਤਾ ਵੀ ਕੌਂਸਲ ਤੱਕ ਜਾਈਏ ਕਿੱਦਾਂ।
ਜੀ ਜੀ। ਹਾਂਜੀ। ਅੱਛਾ।
ਤੇ ਫਿਰ ਉਹਨਾਂ ਨੇ ਜਿਹੜੇ ਦੋ ਚਾਰ ਸੀਗੇ, ਅਸੀਂ ਰਲ ਕੇ ਈਮੇਲਾਂ ਕੀਤੀਆਂ, ਉਹ ਕਹਿੰਦੇ ਕਿ ਜਿਹੜਾ ਡਿਵੈਲਪਰ ਸੀ ਨਾ, ਡਿਵੈਲਪਰ ਹੱਥ ਖੜੇ ਕਰ ਗਿਆ ਹੈ ਤੇ ਅਸੀਂ ਹੁਣ ਕੁਝ ਨਹੀਂ ਕਰ ਸਕਦੇ।
ਹੂੰ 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 ਅੱਛਾ ਜੀ। ਜੀ।
ਉਹ ਜਗ੍ਹਾ ਹੈਗੀ ਉਹ ਖਾਲੀ ਛੱਡਤੀ, ਉੱਥੇ ਪਾਰਕ ਨਹੀਂ ਆ ਰਿਹਾ, ਉੱਥੇ ਕੁਝ ਨਹੀਂ ਆ ਰਿਹਾ।
ਉਹ ਖਾਲੀ ਛੱਡਤੀ ਉੱਥੇ। ਜੀ ਜੀ ਜੀ।
ਪਰ ਜਿਹੜੇ ਲੋਕ ਹੈਗੇ ਆ ਉਹਨਾਂ ਨੂੰ ਇਹੀ ਨਹੀਂ ਪਤਾ ਕਿ ਆਪਾਂ ਹੁਣ ਅੱਗੇ ਕਰਨਾ ਕੀ ਆ।
ਹੂੰ
ਤੇ ਜਿੰਨੇ ਵੀ ਇੱਥੇ ਕੌਂਸਲਰ ਹੈਗੇ ਆ, ਸਾਡੇ ਇੱਥੇ ਤਿੰਨ ਕੌਂਸਲਰ ਆ, ਤੇ ਸਾਨੂੰ ਕਿਸੇ ਨੂੰ ਵੀ ਉਹਨਾਂ ਦੇ ਨਾਂ ਤੱਕ ਨਹੀਂ ਪਤਾ।
ਜੀ।
ਠੀਕ ਹੈ ਜੀ, ਆਮ ਲੋਕਾਂ ਨੂੰ ਵੀ ਕੁਝ ਕਦੀ ਹੁੰਦੇ ਵੀ ਨਹੀਂ।
ਕਦੇ ਉਹ ਆਉਂਦੇ ਵੀ ਨਹੀਂ, ਕਦੇ ਵਿਚਰ। ਹਾਂਜੀ।
ਮੈਂ ਇੱਕ ਦਿਨ ਡੋਰ ਨੋਕ ਕਰ ਰਿਹਾ ਸੀਗਾ ਤੇ ਬੜਾ ਇੰਟਰਸਟਿੰਗ ਆ ਕਿ ਸਾਨੂੰ ਨਾ ਗੋਰੇ ਮਿਲੇ, ਕਹਿੰਦੇ ਕਿ ਤੁਹਾਡੇ ਕੋਲ ਟਾਈਮ ਹੈ ਹੀ ਨਾ ਕਿ ਤੁਸੀਂ ਕੌਂਸਲ 'ਚ ਕੰਮ ਕਰ ਸਕੋਗੇ?
ਅੱਛਾ। ਜੀ।
ਮੈਂ ਕਿਹਾ ਕਿ ਹੁਣ ਜਿਹੜਾ ਇਸ ਟਾਈਮ ਕੌਂਸਲਰ ਆ ਉਹ ਕੌਣ ਆ ਤੇ ਤੁਸੀਂ ਉਹਨੂੰ ਕਿੰਨੀ ਵਾਰੀ ਮਿਲੇ ਹੋ?
ਹਾਂਜੀ। ਹਾਂਜੀ।
ਉਹ ਸਪੀਚਲੈਸ ਹੋ ਗਈ, ਕਹਿੰਦੀ ਕਿ ਮੈਨੂੰ ਪਤਾ ਨਹੀਂ, ਕਹਿੰਦੀ ਕੌਣ ਆ। ਮੈਂ ਕਿਹਾ ਚਲੋ ਨਹੀਂ ਹੋ ਸਕਦਾ ਨਾ ਪਤਾ ਹੋਵੇ, ਪਰ ਤੁਹਾਨੂੰ ਕਦੀ ਮਿਲੇ ਹੋ?
ਜੀ। ਹਾਂਜੀ। ਹਾਂਜੀ।
ਕਹਿੰਦੇ ਨਹੀਂ, ਸਾਨੂੰ ਕਦੇ ਮਿਲੇ ਨਹੀਂ। ਮੈਂ ਕਿਹਾ ਮੈਂ ਇੰਨਾ ਸ਼ੋਰ ਕਰ ਸਕਦਾ ਕਿ ਮੇਰੇ ਕੋਲ ਉਹਦੇ ਨਾਲੋਂ ਜ਼ਿਆਦਾ ਟਾਈਮ ਹੋਏਗਾ।
ਹਾਂਜੀ। ਜੀ।
ਜੋ she is really Impress ਹੋਈ ਕਿ ਹਾਂ, ਕਿ ਗੱਲ ਤੁਹਾਡੀ ਸਹੀ ਆ, ਕਿ ਸਾਨੂੰ ਇਹ ਵੀ ਨਹੀਂ ਪਤਾ ਕਿ ਸਾਡੇ ਕੌਂਸਲਰ ਹੈ ਕੌਣ ਆ ਤੇ ਆਪਾਂ ਉਹਨਾਂ ਨੂੰ ਮਿਲਣਾ ਕਦਾਂ ਆ, ਕਿੱਦਾਂ ਮਿਲ ਸਕਦੇ ਆ।
ਜੀ। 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 ਜੀ।
ਅਸੀਂ ਬੇਵਰੀ ਸਪੋਰਟਸ ਕਲੱਬ ਬਣਾਇਆ ਹੋਇਆ ਆ, ਅਸੀਂ ਦੋ ਫੰਕਸ਼ਨ ਕਰਾਏ ਹੋਏ ਆ ਪਿਛਲੇ ਸਾਲ ਵੀ, ਉਦੋਂ ਪਿਛਲੇ ਸਾਲ ਵੀ।
ਜੀ। ਹੂੰ।
ਕਦੀ ਕੋਈ ਕੌਂਸਲਰ ਨਹੀਂ ਆ ਰਿਹਾ ਕਦੀ ਉਹਨਾਂ ਨੂੰ।
ਤੇ ਤੁਸੀਂ ਰਾਬਤਾ ਕੀਤਾ?
ਅਸੀਂ ਟਰਾਈ ਕੀਤਾ ਬਾਈ, ਪਰ ਕੋਈ ਨੂੰ ਬਿਜ਼ੀ ਬਹੁਤ ਹੁੰਦੇ ਆ।
ਅੱਛਾ ਜੀ। ਸੋ ਜੇ ਆਪਾਂ ਓਵਰਆਲ ਮਤਲਬ ਕਹਿ ਦਈਏ ਵੀ ਬੈਵਰੇਜ ਦੀਆਂ, ਚਲੋ ਇੱਕ ਤਾਂ ਇਹ ਤਾਂ ਚਲੋ ਕਹਿ ਦਈਏ ਤੁਹਾਡਾ ਚੋਣ ਮਨੋਰਥ ਪੱਤਰ ਦੀ ਗੱਲ ਕਰੀ, ਵੈਸੇ ਤੁਹਾਨੂੰ ਕੀ ਲੱਗਦਾ ਵੀ ਸਮੱਸਿਆਵਾਂ ਕਿਹੜੀਆਂ ਵੱਡੀਆਂ ਤਿੰਨ ਚਾਰ ਕਿਹੜੀਆਂ ਨੇ?
ਸਮੱਸਿਆ ਬੇਵਰੀ ਤਾਂ ਹੱਲੇ ਤਾਂ ਪਹਿਲੀ ਤਾਂ ਬੱਸ ਦੀ ਜਿਹੜੀ ਸਟਾਪ ਆ ਉਹ ਵੀ ਨਹੀਂ ਹੈ ਤੱਕ ਬਾਈ।
ਹਾਂਜੀ। ਅੱਛਾ।
ਜਿਹੜੇ ਲੋਕੀ ਉੱਥੇ ਰਹਿ ਰਹੇ ਆ, ਟ੍ਰੇਨ ਸਟੇਸ਼ਨ ਹੈ ਨਹੀਂ ਆ। ਠੀਕ ਹੈ ਜੀ, ਉਹ ਤਾਂ ਜਦੋਂ ਜਦੋਂ ਆਉਣਾ ਹੈ ਤਾਂ ਉਦੋਂ ਹੀ ਆਏਗਾ।
ਹਾਂਜੀ।
ਤੇ ਜਿਹੜੀ ਬੱਸ ਆ ਰਹੀ ਹੈ ਉਹ ਇੱਕ ਮਾਰਨਿੰਗ ਟਾਈਮ ਆ ਰਹੀ ਹੈ, ਇੱਕ ਈਵਨਿੰਗ ਟਾਈਮ ਆ ਰਹੀ ਹੈ, ਦੋ ਟਾਈਮ ਹੀ ਹੈ।
ਅੱਛਾ, ਦੋ ਟਾਈਮ ਹੀ ਬੱਸਾਂ। ਅੱਛਾ ਜੀ।
ਠੀਕ ਹੈ ਜੀ, ਉਦੋਂ ਬਾਅਦ ਕੁਛ ਲੋਕੀ ਜਿਹੜੇ ਰੈਂਟਲ ਪ੍ਰਾਪਰਟੀ ਲੈ ਰਹੇ ਆ ਸਾਡੇ ਕੋਲ ਆ ਰਹੇ, ਉਹ ਛੱਡ ਕੇ ਜਾ ਰਿਹਾ ਕਿ ਇੱਥੇ ਤਾਂ ਬੱਸ ਹੀ ਨਹੀਂ ਆ ਰਹੀ, ਕਿਉਂਕਿ ਕਈ ਫੀਮੇਲ ਨੂੰ ਕਾਰ ਚਲਾਉਣੀ ਨਹੀਂ ਆਉਂਦੀ, ਉਹ ਬੜੀ ਪ੍ਰੋਬਲਮ ਹੈ ਜੀ।
ਹਾਂਜੀ। ਅੱਛਾ। ਹੂੰ।
ਪਾਰਕਾਂ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਆ।
ਹਾਂਜੀ।
ਪਾਰਕ ਦੇ ਵਿੱਚ ਸਾਡੀ ਕਮਿਊਨਿਟੀ ਦੇ ਬਜ਼ੁਰਗ ਰਹਿੰਦੇ, ਉਹਨਾਂ ਨੇ ਬਜ਼ੁਰਗ ਨੂੰ ਮਿਲੇ ਆ, ਉਹ ਕਹਿੰਦੇ ਆ ਕਿ ਅਸੀਂ ਜੇ ਬਾਥਰੂਮ ਵਗੈਰਾ ਜਾਣਾ ਹੋਵੇ ਤੁਹਾਨੂੰ ਆਲ ਦਾ।
ਜਿੰਦਾ ਲਾ ਜਾਂਦੇ ਆ।
ਹਾਂ
ਮੈਂ ਉਹ ਜਿਹੜਾ ਮੈਂਡਲੇ ਵਾਲੀ ਪਾਰਕ ਦੇਖਿਆ, ਉਹ ਮੈਨੂੰ ਵੀ ਉਹਨਾਂ ਨੇ ਇਹ ਗੱਲ ਕਹੀ, ਕਹਿੰਦੇ ਵੀ ਇਹਨੂੰ ਤਾਂ ਟਾਈਮ ਨਾਲ ਹੀ ਜਿੰਦਾ ਲਾ ਜਾਂਦੇ ਆ।
ਹਾਂ ਹਾਂ ਭਾਜੀ, ਉਹਨਾਂ 'ਚ ਤੇ ਜਿੰਦਾ ਲਾ ਜਾਂਦੇ ਆ। ਦੋ ਪਾਰਕ ਹੋਰ ਆ ਜਿਨ੍ਹਾਂ 'ਚ ਹੈ ਹੀ ਨਹੀਂ, ਉਹ ਉੱਥੋਂ ਫਿਰ ਵਾਪਸ ਘਰ ਨੂੰ ਜਾਂਦੇ ਆ।
ਹੈ ਹੀ ਨਹੀਂ। ਹਾਂਜੀ। ਹਾਂਜੀ।
ਮੰਨ ਲਓ ਕਿ ਸੱਤਰ ਪਝੱਤਰ ਸਾਲ ਦੇ ਬਜ਼ੁਰਗ ਪਹਿਲਾਂ ਘਰ ਜਾਣਗੇ, ਫਿਰ ਵਾਪਸ ਆਉਂਦੇ ਆ ਸਿਰਫ ਇੱਕ ਵਾਸ਼ਰੂਮ ਜਾਣ ਲਈ।
ਹਾਂਜੀ। ਹੂੰ, ਇਹ ਤਾਂ ਕਾਉਂਸਲਰ ਕੰਮ ਕਰਾ ਸਕਦਾ ਐਡਾ ਕੁ ਤਾਂ।
ਐਟਲੀਸਟ ਆਪਾਂ ਹਾਲੇ ਕੰਮ ਕਰਾਉਣ ਦੀ ਤਾਂ ਮੈਨੂੰ ਲੱਗਦਾ ਕਿ ਹਾਲੇ ਬਹੁਤ ਵੱਡੀ ਗੱਲ ਹੈ ਤੇ ਕਿ ਐਟਲੀਸਟ ਉਹਨਾਂ ਨੂੰ ਸਾਡੀਆਂ ਪ੍ਰੋਬਲਮ ਪਤਾ ਤੇ ਲੱਗਣ।
ਹਾਂ। ਹੂੰ।
ਅਸੀਂ ਜਾ ਕੇ ਦੱਸੀਏ ਸੀ, ਸਾਨੂੰ ਉਹਨਾਂ ਨੂੰ ਹਜੇ ਤੱਕ ਇਹ ਪ੍ਰੋਬਲਮ ਨਹੀਂ ਪਤਾ ਕਿ ਇਹ ਪ੍ਰੋਬਲਮ ਹੈਗੀਆਂ ਆ।
ਹੂੰ। ਹੂੰ।
ਠੀਕ, ਕੌਂਸਲ ਕੋ ਇੱਥੇ ਜਿਹੜੀਆਂ ਕੌਂਸਲ ਦੇ ਕੋਲ ਬਹੁਤ ਜ਼ਿਆਦਾ ਰਾਈਟ ਆ, ਜਿੰਨੇ ਕੋ ਅਸੀਂ ਮੈਂ ਪੜ੍ਹੇ ਹੋਏ ਆ, ਜਿੰਨੇ ਕੋ ਉਹਨਾਂ ਕੌਂਸਲ ਕੋਲ ਰਾਈਟ ਬਹੁਤ ਜ਼ਿਆਦਾ ਆ, ਬਜਟ ਬਹੁਤ ਤਗੜਾ ਆ।
ਰਾਈਟ ਹੈਗੇ ਆ ਜੀ। ਹਾਂ।
ਠੀਕ ਹੈ, ਸਟੇਟ ਗਵਰਨਮੈਂਟ ਤੱਕ ਆਪਣੀ ਆਵਾਜ਼ ਲੈ ਕੇ ਜਾ ਸਕਦੇ ਆ।
ਬਾਕੀ ਈਵਨ ਇਹ ਵੀ ਹੈ ਕਿ ਡੀਸੈਂਟਰਲਾਈਜੇਸ਼ਨ ਆਫ ਪਾਵਰਸ ਕੀਤੀਆਂ ਹੋਈਆਂ ਨੇ, ਜਿਹੜੇ ਸਾਰਾ ਹੇਠਲੇ ਪੱਧਰ ਦਾ ਕੰਮ ਕਰਨਾ ਉਹ ਕੌਂਸਲ ਨਹੀਂ ਕਰਨਾ।
ਹਾਂ, ਕੌਂਸਲਰ ਨੇ ਕਰਨਾ,
ਹਾਂ, ਉਹਨਾਂ ਕੋਲੇ ਆਪਣਾ ਪੈਸਾ, ਆਪਣੀ ਜਿਹੜੀ ਆ ਜਿਹੜੇ ਆਪਾਂ ਘਰਾਂ ਦਾ ਟੈਕਸ ਪੇ ਵਗੈਰਾ ਕਰਦੇ ਹੋ, ਪੈਸਾ ਸਾਰਾ ਕੌਂਸਲ ਕੋਲੇ ਹੀ ਜਾਂਦਾ।
ਉਹ ਸਾਰਾ ਉਹਨਾਂ ਕੋਲ ਜਾਂਦਾ।
ਹਾਂਜੀ, ਰੇਟਸ ਜਿਹਨੂੰ ਕਹਿੰਦੇ ਆਪਾਂ।
ਉਹੀ ਕੌਂਸਲ, ਹਾਂਜੀ, ਜਿਹੜੇ ਕੌਂਸਲ ਦੇ ਜਿਹੜੇ ਡਿਸੀਜਨ ਆ ਉਹ ਜ਼ਿਆਦਾਤਰ ਮੈਜੋਰਟੀ ਨਾਲ ਹੀ ਹੁੰਦੇ ਆ।
ਹਾਂਜੀ। ਹੂੰ।
ਤੇ ਉਹ ਵੀ ਇੱਕ ਕੌਂਸਲਰ ਆਪਣਾ ਜੇ ਜਿੱਤ ਵੀ ਜਾਊਗਾ ਤੇ ਮੈਂ ਹਾਂ ਲੌਬਿੰਗ ਹੋਏਗੀ।
ਨਹੀਂ ਚਲੋ ਉਹਦੀ ਲੌਬਿੰਗ ਤਾਂ ਹੋਊਗੀ ਨਾ ਦੂਜੇ ਬੰਦਿਆਂ ਨਾਲ ਰਲ ਕੇ, ਕੋਈ ਉਹ ਉਹ ਦੂਜਾ ਕਾਉਂਸਲਰ ਵੀ ਆਊ ਵੀ ਮੇਰਾ ਕੰਮ ਬਾਈ ਜੀ ਆਹ ਕਰਾਉਣ ਵਾਲਾ, ਤੇ ਤੂੰ- ਬੰਦਾ ਕਹੂਗਾ ਵੀ ਮੇਰਾ ਆਹ ਕਰਾਉਣ ਵਾਲਾ, ਵੀ ਆਪਾਂ ਮਿਊਚੁਅਲ ਅੰਡਰਸਟੈਂਡਿੰਗ ਕਰੀਏ, ਕੁਛ ਇਦਾਂ ਦੀ ਨੈਗੋਸ਼ੀਏਸ਼ਨ ਤਾਂ ਹੋਊਗੀ ਨਾ।
ਹਾਂਜੀ ਹਾਂਜੀ, ਇਹੋ ਹੀ ਹੈ ਕਿ ਹਜੇ ਤੱਕ ਤਾਂ ਆਪਾਂ ਜਾਈਏ ਉੱਥੇ ਤੇ ਉਹਨਾਂ ਨਾਲ ਗੱਲਾਂ ਬਾਤਾਂ ਕਰੀਏ ਤੇ ਤੇ ਮੈਂ ਕਹਿੰਦਾ ਮੈਂ ਕੀ ਹੋਰ ਵੀ ਕੌਂਸਲਰ ਜਿਹੜੇ ਖੜ ਰਹੇ ਆ, ਤੇ ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਇਸ ਵਾਰੀ ਮੌਕਾ ਹੈ ਆ।
ਹਾਂਜੀ। ਹੂੰ। ਹੂੰ। ਹਾਂ। ਇੱਕ ਇਹ ਵੀ ਚੀਜ਼ ਮੈਂ ਕੀਤੀ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਟ੍ਰੈਫਿਕ ਦੀ ਵੀ ਦਿੱਕਤ ਆਊਗੀ, ਜਿਹੜਾ ਜਿੱਦਾਂ ਆਪਾਂ ਐਗਜ਼ਿਟ ਤੇ ਇਨ ਹੁੰਨੇ ਆ, ਉਹਦੀਆਂ ਵੀ ਸਮੱਸਿਆਵਾਂ ਬਣਨਗੀਆਂ। ਔਰ ਔਰਲੀ ਜਿਹੜੀ ਓਲਡ ਸਿਡਨੀ ਰੋਡ ਵਗੈਰਾ, ਇਹ ਹਜੇ ਵਿੱਚ ਰਾਹ 'ਚ ਪ੍ਰੋਪਰ ਪੱਕਾ ਨਹੀਂ ਬਣਿਆ, ਇਹ ਵੀ ਗੱਲਾਂ ਬਾਤਾਂ ਕਰਨ ਵਾਲੀਆਂ ਨੇ, ਹਨਾ?
ਹਾਂਜੀ ਬਾਈ, ਇਹ ਵੀ ਗੱਲਾਂ ਹੈ ਕਰਨ ਵਾਲੀਆਂ। ਤੇ ਉਹਨਾਂ ਨੂੰ ਹੁਣ ਵੀ ਜਦੋਂ ਥੋੜਾ ਜਿਹਾ ਮੀਂਹ ਪੈਂਦਾ ਆ, ਤੁਸੀਂ ਦੇਖਿਆ ਹੋਣਾ ਉੱਥੇ ਟੋਇਆ ਆ ਜਾਂਦਾ, ਬਹੁਤ ਜਲਦੀ ਨਿਕਲ ਜਾਂਦੇ ਆ।
ਹਾਂਜੀ ਹਾਂਜੀ
ਤੇ ਉਸੇ ਕੌਂਸਲ ਹੀ ਫੋਨ ਆਪ ਕੀਤੇ ਆ, ਹੋਰਾਂ ਨੇ ਵੀ ਕੀਤੇ ਹੋਣੇ ਆ, ਤੇ ਉਸ ਤੋਂ ਬਾਅਦ ਕੌਂਸਲ ਜਲਦੀ ਹੋਈ ਉਹਨੂੰ ਰਿਪੇਅਰ ਤੇ ਕਰ ਦਿੰਦੀ ਹੈ।
ਹਾਂਜੀ। ਹਾਂ ਵੀ ਚੰਨੀ ਜੀ ਵਾਲਾ ਜਿਹਨੂੰ ਪੈਚ ਵਰਕ ਕਹਿੰਦੇ ਹੈ ਜੀ।
ਪੈਚ ਵਰਕ ਪੈਚ ਵਰਕ ਉਹ ਕਰ ਜਾਂਦੇ ਆ, ਤੇ ਉਹ ਜਿੱਦਾਂ ਹੀ ਅਗਲਾ ਮੀਂਹ ਆਉਂਦਾ ਆ, ਉਹ ਪੈਚ ਉੱਥੇ ਫੇਰ ਦੁਬਾਰਾ ਲੋੜ ਪੈ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ। ਤੇ ਇੱਕ ਚੀਜ਼ ਹੋਰ ਆ, ਚਲੋ ਇਹ ਤੁਸੀਂ ਗੱਲ ਬੜੀ ਇਮਾਨਦਾਰੀ ਨਾਲ, ਸਾਫ਼ ਗੋਈ ਨਾਲ ਇਹ ਗੱਲ ਕੀਤੀ ਕਿ ਵੀ ਇਹ ਜਿਹੜੇ ਵਾਅਦੇ ਦਾਅਵੇ ਇਹ ਵੱਖਰੀਆਂ ਗੱਲਾਂ ਹੁੰਦੀਆਂ, ਮੇਨ ਗੱਲ ਤਾਂ ਇਹ ਵੀ ਜਾ ਕੇ ਆਪਣੀ ਆਵਾਜ਼ ਇੱਕ ਵਾਰ ਉੱਥੇ ਪਹੁੰਚੇ, ਹਨਾ।
ਹਾਂਜੀ,
ਤੇ ਜਿਵੇਂ ਆਹ ਹੁਣ ਚੀਜ਼ ਹੈ, ਇਹ ਬਹੁਤ ਸਾਰੇ ਲੋਕਾਂ ਨੇ ਹੁਣ ਗੱਲ ਕਹੀ ਹੈ ਕਿ ਪੰਜਾਬੀ ਕੈਂਡੀਡੇਟ ਬੜੇ ਖੜੇ ਹੋ ਜਾਂਦੇ ਆ ਇੱਥੇ ਵਾਰਡ ਦੇ ਵਿੱਚ ਚਾਰ ਚਾਰ ਪੰਜ ਪੰਜ, ਤੁਸੀਂ ਇਹਨੂੰ ਕਿਵੇਂ ਦੇਖਦੇ ਆ ਸਾਰੇ ਨੂੰ?
ਤਾਂ ਹੋਣਾ ਤੇ ਨਹੀਂ ਚਾਹੀਦਾ ਬਾਈ।
ਹਾਂਜੀ।
ਸਹੀ ਗੱਲ ਆ ਕਿ ਜਿੱਥੇ ਆਪਣਾ ਇੱਕ ਜਾਂਦਾ ਖਲੋਂਦਾ ਆ, ਉਹਦੇ ਜਿੱਤਣ ਦੇ ਚਾਂਸਸ ਜ਼ਿਆਦਾ ਆ।
ਹੂੰ
ਪਰ ਫਿਰ ਵੀ ਹੁਣ ਜਿੱਥੇ ਖੜ ਗਏ ਆ, ਹੁਣ ਤਾਂ ਐਟਲੀਸਟ ਆ ਕਿ ਜਦੋਂ ਵੋਟਾਂ ਪੈਣੀਆਂ ਆ, ਉਹ ਐਟਲੀਸਟ ਪ੍ਰੈਫਰੈਂਸ ਨੂੰ ਪ੍ਰੋਪਰ ਯੂਜ਼ ਕਰਨ।
ਹੂੰ ਜੀ। ਹਾਂ ਜੀ।
ਜਿੰਨੇ ਵੀ ਕੈਂਡੀਡੇਟ ਖੜੇ ਹੋਏ ਆ, ਮੇਕ ਸ਼ੋਰ ਕਰਨ ਕਿ ਸਾਰਿਆਂ ਨੂੰ ਵਨ ਤੋਂ ਲੈ ਕੇ, ਜਿੱਦਾਂ ਸਾਡੇ ਵਾਰਡ 'ਚ ਨੌ ਕੈਂਡੀਡੇਟ ਆ, ਉਹ ਸਾਰਿਆਂ ਨੂੰ ਨੌ ਤੱਕ ਪ੍ਰੈਫਰੈਂਸ ਦੇਣ।
ਹਾਂਜੀ ਜੀ।
ਜੇ ਕਿਸੇ ਨੇ ਮੈਨੂੰ ਫਸਟ ਪ੍ਰੈਫਰੈਂਸ ਦੇਣੀ ਹੈ ਤੇ ਸੈਕੰਡ ਵੀ ਪੰਜਾਬੀ ਨੂੰ ਹੀ ਦੇਣ।
ਹੂੰ
ਜੇ ਕਿਸੇ ਦੂਜੇ ਕਿਸੇ ਹੋਰ ਨੂੰ ਦੇਣੀ ਆ ਤੇ ਉਹ ਸੈਕੰਡ ਆਪਣੇ ਪੰਜਾਬੀ ਬਾਈ ਨੂੰ ਰੈਦਰ ਦੈਨ ਕਿ ਕਿਸੇ ਹੋਰ ਨੂੰ ਦੇਣ।
ਹਾਂ ਹਾਂਜੀ
ਤੇ ਹੁਣ ਬਾਕੀ ਕੀ ਕਰ ਸਕਦੇ ਬਾਈ, ਹੁਣ ਜਿਹੜੇ ਖੜੇ ਆ ਤੇ ਸਾਰਿਆਂ ਨੂੰ ਬੈਸਟ ਆਫ ਲੱਕ ਹੀ।
ਜੀ ਜੀ। ਸੋ ਇਹ ਵੀ ਵਧੀਆ ਗੱਲ ਆ। ਸੋ ਜਿਹੜਾ ਇੱਕ ਲਾਸਟ ਦੇ ਵਿੱਚ ਗੱਲ, ਇੱਕ ਜਿਹੜੀ ਗੱਲ ਇਹ ਹੈ ਕਿ ਆਮ ਤੌਰ ਤੇ ਕਿ ਇਹ ਜਿਹੜੀ ਬੈਟਲ ਆ, ਇਹ ਜਿਹੜੀ ਲੜਾਈ ਆ council the, it's not a one day game, ਹਨਾ, ਇਹ ਲੌਂਗ ਰਨ ਗੇਮ ਆ। ਆਪਣੇ ਇਹ ਵੀ ਹੈ, ਮੈਂ ਬਹੁਤੇ ਬੰਦਿਆਂ ਨਾਲ ਗੱਲ ਕੀਤੀ ਆ, ਇਹ ਮੀਡੀਆ ਵਾਲੇ ਸੱਜਣਾਂ ਨਾਲ ਵੀ ਗੱਲ ਕੀਤੀ ਆ ਜਿਹੜੇ ਲਗਾਤਾਰ, ਕਿਉਂਕਿ ਅਸੀਂ ਤਾਂ ਪਿਛਲੇ ਥੋੜੇ ਸਮੇਂ ਤੋਂ ਇਹ ਕੰਮ ਕਰਨ ਲੱਗੇ ਹਾਂ। ਪਹਿਲਾਂ ਨਿਊਜ਼ੀਲੈਂਡ ਦੇ ਵਿੱਚ ਦਸ ਸਾਲ ਪੱਤਰਕਾਰੀ ਕੀਤੀ ਹੈਗੀ, ਤਾਂ ਇੱਥੋਂ ਵਾਲੇ ਜਦੋਂ ਪੱਤਰਕਾਰਾਂ ਨਾਲ ਗੱਲ ਕਰਦੇ ਹੋ, ਕਹਿੰਦੇ ਵੀ ਆਪਣੇ ਕਿ ਬੜੇ ਢੋਲ ਢਮੱਕੇ ਨਾਲ ਪੰਜਾਬੀ ਕੈਂਡੀਡੇਟ ਆਉਂਦੇ ਆ, ਤੇ ਉਹ ਜਦੋਂ ਕਿ ਪਹਿਲੀ ਵਾਰ ਜਿਹੜਾ ਲੋਕਤੰਤਰ ਦਾ ਦੇਖ ਕੇ ਨਜ਼ਾਰਾ, ਅਗਲੀ ਵਾਰ ਉਹ ਗਾਇਬ ਹੋ ਜਾਂਦੇ ਆ। ਹੈ ਜੀ, ਵੀ ਇਹ ਹੈਗੀ ਆ ਕਿ ਖੇਡ ਜਾਣੀ ਕਿ ਦੋ ਤਿੰਨ ਟਰਮਾਂ ਦੀ ਇਹ ਲੰਮੀ ਖੇਡਣੀ ਪੈਂਦੀ ਹੈ ਲੋਕਾਂ ਦੀ। ਤੁਸੀਂ ਇਹ ਬਚਨਬੱਧਤਾ ਪ੍ਰਗਟਾਉਂਦੇ ਆ ਵੀ ਇੰਦਰਵੀਰ ਸਿੰਘ, ਮੰਨ ਲਓ ਖੁਦਾ ਨਾ ਖਾਸਤਾ, ਅਸੀਂ ਤਾਂ ਦੁਆ ਕਰਦੇ ਹਾਂ ਕਿ ਤੁਸੀਂ ਜਿੱਤ ਕੇ ਜਿਹੜੇ ਹੈਗੇ ਬਤੌਰ ਕੌਂਸਲਰ ਜਿਹੜੀਆਂ ਸੇਵਾਵਾਂ ਦਿਓ, ਮੰਨ ਲਓ ਖੁਦਾ ਨਾ ਖਾਸਤਾ ਜਿਹੜਾ ਨਹੀਂ ਚੁਣੇ ਜਾਂਦੇ ਤਾਂ ਵੀ ਗਾਇਬ ਹੋ ਜਾਓਗੇ, ਵੀ ਨਹੀਂ ਆਪਾਂ ਕਿਹੜੇ ਕੰਮ 'ਚ ਪਏ, ਵੀ ਇੱਕ ਵਾਰੀ ਨਜ਼ਾਰਾ ਜਿਹਾ ਦੇਖ ਲਿਆ ਵੋਟਾਂ 'ਚ ਖੜੇ ਹੋਣ ਵਾਲਾ, ਜਿਵੇਂ ਪਿੰਡਾਂ 'ਚ ਨਹੀਂ ਸਰਪੰਚੀ ਵਾਲਾ ਹੁੰਦਾ, ਵੀ ਹੁਣ ਨਹੀਂ।
ਹੂੰ ਹੂੰ ਹਾਂਜੀ ਹਾਂਜੀ
ਕੰਟੀਨਿਊਟੀ ਦੇ ਵਿੱਚ ਕੰਮ ਕਰੋਗੇ ਸਮੱਸਿਆਵਾਂ, ਕਿਉਂਕਿ ਸਮੱਸਿਆਵਾਂ ਨੂੰ ਜੇ ਲਗਾਤਾਰ ਜਿਹੜੀਆਂ ਆਹ ਤੁਹਾਨੂੰ ਪਤਾ ਲੱਗੀਆਂ ਲੋਕਾਂ ਦੀਆਂ ਜਾ ਕੇ ਗੱਲਾਂ, ਇਹ ਈਮੇਲਸ ਕਰਨੀਆਂ ਜਾਂ ਹੋਰ ਕਰਨੀਆਂ, ਇਹੀ ਕੰਮ ਹੁੰਦਾ ਮੇਨ ਤਾਂ ਜੇ ਆਪਾਂ ਕਹਿਣਾ ਹੋਵੇ, ਇਹਦੀ ਇਹਦੀ ਵਚਨਬੱਧਤਾ ਹੈਗੀ ਆ।
ਜੀ ਜੀ ਹਾਂਜੀ ਹਾਂਜੀ ਜ਼ਰੂਰ ਜੀ, ਜ਼ਰੂਰ ਜੀ ਬਾਈ। ਆਪਾਂ ਮੈਂ ਖੜਾ ਇਸ ਕਰਕੇ ਹੀ ਆ ਕਿ ਹੁਣ ਮੈਂ ਇੱਥੋਂ ਮਤਲਬ ਕਿ ਲੌਂਗ ਟਰਮ ਲਈ ਖੜਿਆ ਬਾਈ ਜੀ।
ਹਾਂਜੀ
ਇਸ ਵਾਰੀ ਜੇ ਬਾਬੇ ਨੇ ਮਿਹਰ ਕੀਤੀ ਠੀਕ ਆ, ਨਹੀਂ ਤਾਂ ਆਪਾਂ ਅਗਲੀ ਵਾਰੀ ਫੇਰ ਇੱਥੇ ਆ ਕਮਿਊਨਿਟੀ ਦੇ ਨਾਲ।
ਹਾਂਜੀ ਜੀ ਜੀ
ਹਰ ਟਾਈਮ ਜੇ ਹਾਰਾਂਗੇ ਜਿੱਤਾਂਗੇ, ਹਾਰਨ ਦੇ ਬਾਵਜੂਦ ਵੀ ਉਹਨਾਂ ਦੇ ਨਾਲ ਆ, ਜੇ ਜਿੱਤੇ ਆ ਤਾਂ ਵੀ ਉਹਨਾਂ ਦੇ ਨਾਲ ਹੀ ਆ ਬਾਈ।
ਜੀ ਜੀ ਜੀ
ਤੇ ਇਹੀ ਆ ਕਿ ਲੋਕੀ ਇਸ ਵਾਰੀ ਵੀ ਮੌਕਾ ਦੇਣ ਤੇ ਆਪਾਂ ਜਿੱਤ ਕੇ ਦਿਖਾਈਏ।
ਜੀ ਜੀ, ਲਾਸਟ ਦੇ ਵਿੱਚ ਕੀ ਕਹਿਣਾ ਚਾਹੁੰਦੇ ਆ ਸਾਡੇ ਦੇਖਣ ਵਾਲੇ ਦਰਸ਼ਕਾਂ ਨੂੰ, ਖਾਸ ਤੌਰ ਤੇ ਬੈਵਰੇਜ ਵੋਲਨ ਦੇ ਸਾਊਥ ਵਾਰਡ ਦੇ ਵੋਟਰਾਂ ਨੂੰ?
ਲਾਸਟ ਨੂੰ ਸਾਰਿਆਂ ਨੂੰ ਇਹੀ ਆ ਜੀ ਕਿ ਧੰਨਵਾਦ ਪਹਿਲਾਂ ਸੀ ਸੈਵਨ ਵਾਲਿਆਂ ਦਾ ਮੈਨੂੰ ਮੌਕਾ ਦੇਣ ਦੇ ਲਈ, ਤੇ ਬੈਲਟ ਪੇਪਰ ਤੁਹਾਡੇ ਘਰਾਂ 'ਚ ਆ ਜਾਣੇ ਆ ਜੀ, ਤੇ ਆਪਣਾ ਨੰਬਰ ਪੰਜਵੇਂ ਨੰਬਰ ਤੇ ਆ ਜੀ, ਤੇ ਉੱਥੇ ਵੋਟ ਵਨ ਦਾ ਪਾਓ, ਤੇ ਬਾਕੀਆਂ ਨੂੰ ਸਾਰਿਆਂ ਨੂੰ ਹੀ ਜਿਹੜੇ ਹੈਗੇ ਆ ਬਾਕੀ ਕੈਂਡੀਡੇਟ ਉਹਨਾਂ ਨੂੰ ਵੀ ਸਾਰਿਆਂ ਨੂੰ ਤੁਸੀਂ ਪ੍ਰੈਫਰੈਂਸ ਵਾਈਜ਼ ਵੋਟ ਪਾਓ ਤੇ ਸਾਨੂੰ ਮੌਕਾ ਦਿਵੋ ਅੱਗੇ ਜਾਣ ਦਾ, ਤਾਂ ਕਿ ਆਪਣੀ ਕਮਿਊਨਿਟੀ ਦੀ ਤੇ ਆਪਣੇ ਪੰਜਾਬੀਆਂ ਦੀ ਆਵਾਜ਼ ਨੂੰ ਆਪਾਂ ਇੱਥੋਂ ਦੀ ਕੌਂਸਲ ਤੱਕ ਲੈ ਕੇ ਜਾਈਏ।
ਮਿਹਰਬਾਨੀ ਜੀ। ਸੋ ਤੁਸੀਂ ਇਸ ਤਰੀਕੇ ਨਾਲ ਹੀ ਸੀ ਸੈਵਨ Australia ਨਾਲ ਜੁੜੇ ਰਹੋ, ਅਸੀਂ ਤੁਹਾਡੀ ਗੱਲਬਾਤ ਲੈ ਕੇ ਹਾਜ਼ਰ ਹੁੰਦੇ ਰਵਾਂਗੇ ਤੇ ਜੋ ਵੀ ਸਾਡੇ ਪੰਜਾਬੀ ਇੱਥੋਂ ਦੀ ਕਮਿਊਨਿਟੀ, ਇੱਥੋਂ ਦੇ ਭਾਈਚਾਰੇ 'ਚ ਐਕਟੀਵਿਟੀ ਕਰਦੇ ਆ, ਜਿੰਨੀ ਕੁ ਸਾਡੀ ਪਹੁੰਚ ਬਣਦੀ ਉਹਨਾਂ ਤੱਕ ਤੁਹਾਡੇ ਇਸ ਮੰਚ ਰਾਹੀਂ ਅਸੀਂ ਤੁਹਾਡੇ ਤੱਕ ਪਹੁੰਚਾਉਣ ਦਾ ਯਤਨ ਕਰਦੇ ਹਾਂ। ਤੇ ਤੁਸੀਂ ਖਬਰਾਂ ਪੜ੍ਹਨ ਦੇ ਲਈ ਸਾਡੀ ਵੈਬਸਾਈਟ C seven Australia dot com dot A U ਤੇ ਜਾ ਸਕਦੇ ਆ, YouTube ਦੇ ਉੱਤੇ C seven Australia, Facebook ਉੱਤੇ C seven Australia ਤੇ Instagram ਉੱਤੇ C seven Australia follow ਕਰਨਾ ਨਾ ਭੁੱਲਣਾ। ਇਹਨਾਂ ਸ਼ਬਦਾਂ ਨਾਲ ਕੈਮਰੇ ਦੇ ਪਿੱਛੇ ਅਵਤਾਰ ਸਿੰਘ ਟਹਿਣਾ ਨਾਲ ਮੈਨੂੰ ਦਿਓ ਇਜਾਜ਼ਤ। ਮਿਹਰਬਾਨੀ, ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਜੀ।